ਲਓ ਜੀ, ਤੁਹਾਨੂੰ ਵੀਡੀਓ ਦਿਖਾਉਂਦੇ ਆ ਪਖੰਡੀ ਮਾਤਾ ਦੀ, ਜਿਹੜੀ ਕਿ ਅੱਖਾਂ ਦੇ ਨਾਲ ਹੀ ਲੋਕਾਂ ਦਾ ਇਲਾਜ ਕਰ ਦਿੰਦੀ ਆ। ਆਪਣੇ ਆਪ ਨੂੰ ਇਹ ਮਾਤਾ ਕਹਾਉਂਦੀ ਆ। ਤਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਸਕਦੇ ਕਿ ਸੂਟ 'ਚ ਪਾਈ ਹੋਈ ਇਹ ਪਤਲੀ ਜਿਹੀ ਜਿਹੜੀ ਮਹਿਲਾ ਆ, ਇਹ ਕਹਿੰਦੀ ਆ ਕਿ ਮੈਂ ਮਾਤਾ ਦੇਵੀ ਦੇਵਤਿਆਂ ਨੂੰ ਮੰਨਦੀ ਆ ਤੇ ਉਹ ਇਸ ਦੇ ਵਿੱਚ ਆਉਂਦੇ ਨੇ ਤੇ ਅੱਖਾਂ ਦੇ ਨਾਲ ਹੀ ਲੋਕਾਂ ਦਾ ਇਲਾਜ ਕਰ ਦਿੰਦੇ ਆ। ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਅੱਖਾਂ ਦੇ ਨਾਲ ਜਿਹੜੇ ਕਿ ਇਸ਼ਾਰੇ ਜੇ ਇਹਦੇ ਵੱਲੋਂ ਕੀਤੇ ਜਾ ਰਹੇ ਨੇ। ਤਾਂ ਇਹ ਇੱਕ ਢੋਂਗ ਆ। ਤੁਹਾਡੇ ਵਰਗੇ ਲੋਕ ਅਜਿਹੇ ਪਖੰਡੀਆਂ ਦੇ ਬਹਿਕਾਵੇ ਦੇ ਵਿੱਚ ਆ ਜਾਂਦੇ ਨੇ ਅਤੇ ਉਸ ਤੋਂ ਬਾਅਦ ਸੋਚਦੇ ਨੇ ਕਿ ਸ਼ਾਇਦ ਇਹ ਪਖੰਡੀ ਸਾਡੇ ਮਸਲੇ ਹੱਲ ਕਰ ਦੇਣਗੇ। ਪਰ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਪਖੰਡੀਆਂ ਦੇ ਪਰਦਾਫਾਸ਼ ਹੋ ਰਹੇ ਨੇ, ਤਾਂ ਇਸ ਤੋਂ ਬਾਅਦ ਤੁਹਾਡੇ ਵਰਗੇ ਲੋਕਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ, ਕਿਉਂਕਿ ਇਹ ਲੋਕ ਸਿਰਫ ਭੋਲੇ ਭਾਲੇ ਲੋਕਾਂ ਨੂੰ ਹੀ ਆਪਣੇ ਜਿਹੜੇ ਕਿ ਜਾਲ ਦੇ ਵਿੱਚ ਫਸਾ ਲੈਂਦੇ ਨੇ, ਜਾਂ ਫਿਰ ਅਜਿਹੇ ਲੋਕ ਜਿਹੜੇ ਕਿ ਆਪਣੇ ਘਰ ਤੋਂ ਦੁਖੀ ਹੁੰਦੇ ਨੇ, ਤਾਂ ਉਹਨਾਂ ਲੋਕਾਂ ਦਾ ਵੀ ਨਜਾਇਜ਼ ਫਾਇਦਾ ਇਹਨਾਂ ਪਖੰਡੀਆਂ ਦੇ ਵੱਲੋਂ ਚੁੱਕਿਆ ਜਾਂਦਾ, ਕਿਉਂਕਿ ਜਿਹੜਾ ਬੰਦਾ ਘਰ ਤੋਂ ਦੁਖੀ ਹੁੰਦਾ, ਉਹਨੂੰ ਐਂ ਹੁੰਦਾ ਕਿ ਸ਼ਾਇਦ ਇਹ ਪਖੰਡੀ ਸਾਡਾ ਇਲਾਜ ਕਰ ਦੇਣਗੇ, ਸਾਡਾ ਮਸਲਾ ਹੱਲ ਕਰ ਦੇਣਗੇ, ਤਾਂ ਉਹ ਆਪਣੇ ਘਰ ਦਾ ਸਾਰਾ ਭੇਤ ਇਹਨਾਂ ਪਖੰਡੀ ਦੇ ਸਾਹਮਣੇ ਰੱਖ ਦਿੰਦੇ ਨੇ। ਉਸ ਤੋਂ ਬਾਅਦ ਇਸ ਦਾ ਫਾਇਦਾ ਚੁੱਕਦੇ ਨੇ ਤੇ ਤੁਹਾਨੂੰ ਵਹਿਮਾਂ ਦੇ ਵਿੱਚ ਪਾ ਦਿੰਦੇ ਨੇ। ਤੁਹਾਨੂੰ ਕਹਿ ਦਿੰਦੇ ਨੇ ਟੂਣਾ ਕਰਾ ਲਓ, ਤੁਸੀਂ ਫਲਾਣੇ ਦਾ ਪਾਠ ਕਰਾ ਲਓ, ਤੁਹਾਡੇ ਘਰ ਦੇ ਵਿੱਚ ਆਹ ਸੀ, ਤੁਹਾਡੇ ਬਜ਼ੁਰਗ ਤੰਗ ਕਰਦੇ ਨੇ, ਤੁਹਾਡੇ ਘਰ ਤੇ ਕਿਸੇ ਨੇ ਟੂਣਾ ਕਰ ਦਿੱਤਾ, ਤੁਸੀਂ ਤਾਂ ਕਰਕੇ ਤੰਗ ਪਰੇਸ਼ਾਨ ਹੋ, ਤੁਹਾਡੇ ਘਰ ਦੇ ਵਿੱਚ ਤਾਂ ਬਰਕਤ ਨਹੀਂ ਹੋ ਰਹੀ। ਤਾਂ ਕਾਫੀ ਜਿਹੜਾ ਕਿ ਲੋਕਾਂ ਨੂੰ ਅਜਿਹਾ ਜਾਲ ਬੁਣ ਦਿੱਤਾ ਜਾਂਦਾ ਹੈ ਕਿ ਲੋਕ ਸੋਚਦੇ ਨੇ ਵਾਕਈ ਹੀ ਸਾਡੇ ਘਰ ਦੇ ਵਿੱਚ ਅਜਿਹਾ ਹੋ ਰਿਹਾ, ਪਰ ਅਜਿਹਾ ਕੁਝ ਵੀ ਨਹੀਂ ਹੁੰਦਾ। ਤੁਹਾਡਾ ਮਨ ਤੇ ਤੁਹਾਡਾ ਦਿਮਾਗ ਇੱਕ ਅਜਿਹੀ ਚੀਜ਼ ਆ ਜੀ, ਜੇ ਤੁਹਾਨੂੰ ਇੱਕ ਹੀ ਚੀਜ਼ ਵਾਰ-ਵਾਰ ਕਹੀ ਜਾਵੇ, ਜੇ ਮੰਨ ਲਓ ਪਹਿਲਾਂ ਅਸੀਂ ਚੰਗੀ ਗੱਲ ਦੀ ਕਰਦੇ, ਜੇਕਰ ਤੁਹਾਨੂੰ ਇੱਕ ਹੀ ਗੱਲ ਚੰਗੀ ਕਹੀ ਵੀ ਹਾਂ ਭਾਈ ਤੁਸੀਂ ਬਹੁਤ ਚੰਗੇ ਹੋ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਤੁਸੀਂ ਤਰੱਕੀ ਹਾਸਲ ਕਰ ਲਈ, ਤੁਹਾਡਾ ਵੱਡਾ ਘਰ ਬਣ ਜਾਣਾ ਇੱਦਾਂ, ਜੇ ਤੁਸੀਂ ਆਪਣੇ ਮਾਈਂਡ ਨੂੰ ਇੱਦਾਂ ਸੈੱਟ ਕਰ ਲਓਗੇ ਤਾਂ ਤੁਸੀਂ ਆਪਣੇ ਆਪ ਹੀ ਮਿਹਨਤ ਕਰਨੀ ਸ਼ੁਰੂ ਕਰ ਦੋਗੇ ਤੇ ਸੋਚ ਲੈਂਦੇ ਹੋ ਵੀ ਹਾਂ ਮੈਂ ਮਿਹਨਤ ਕਰਨੀ ਆ, ਤਾਂ ਸਭ ਕੁਝ ਤੁਹਾਡਾ ਬਣ ਜਾਏਗਾ। ਤੁਸੀਂ ਸੋਚੋਗੇ ਸਾਡੇ ਘਰ ਦੇ ਵਿੱਚ ਕਲੇਸ਼ ਨਹੀਂ ਹੁੰਦਾ, ਕਲੇਸ਼ ਨਹੀਂ ਹੁੰਦਾ, ਕਲੇਸ਼ ਨਹੀਂ, ਤਾਂ ਵਾਕਈ ਤੁਹਾਡੇ ਘਰ ਦੇ ਵਿੱਚ ਕਲੇਸ਼ ਨਹੀਂ ਹੋਵੇਗਾ, ਕਿਉਂਕਿ ਵਹਿਮ ਇੱਕ ਚੀਜ਼ ਅਸੀਂ ਸੋਚ ਰਹੇ ਹਾਏ ਸਾਡੇ ਤਾਂ ਘਰ ਦੇ ਵਿੱਚ ਐਂ ਹੁੰਦਾ, ਸਾਡੇ ਤਾਂ ਘਰ ਦੇ ਵਿੱਚ ਟੂਣਾ ਕਰਤਾ, ਸਾਡੇ ਘਰ ਦੇ ਵਿੱਚ ਕਿਸੇ ਨੇ ਅਜਿਹਾ ਕਰਤਾ, ਤਾਂ ਉਸ ਤਰੀਕੇ ਦੇ ਹੀ ਹਾਲਾਤ ਸਾਡੇ ਘਰ ਦੇ ਵਿੱਚ ਬਣਨੇ ਸ਼ੁਰੂ ਹੋ ਜਾਂਦੇ ਨੇ। ਤਾਂ ਇਹਨਾਂ ਪਖੰਡੀਆਂ ਤੋਂ ਬਚਿਆ ਕਰੋ। ਆਪਣੀ ਕਿਉਂ ਮਿਹਨਤ ਦੀ ਕਮਾਈ ਅਜਿਹੇ ਲੋਕਾਂ ਦੇ ਉੱਤੇ ਜ਼ਾਇਆ ਕਰਦੇ ਹੋ? ਇਹਨਾਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ। ਇਹ ਸਿਰਫ ਤੁਹਾਡੇ ਵਰਗੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਫਸਾ ਕੇ ਤੁਹਾਡੀ ਚੰਗੀ ਮੋਟੀ ਲੁੱਟ ਕਰਦੇ ਨੇ ਤੇ ਆ ਫਿਰ ਤੁਹਾਡੇ ਦਿੱਤੇ ਪੈਸੇ ਦਿੱਤੇ ਦੀ ਕੜਾਹੀ ਦੇ ਉੱਤੇ ਇਹ ਐਸ਼ ਕਰਦੇ ਨੇ। ਬਾਕੀ ਤੁਹਾਡਾ ਇਹਨਾਂ ਪਖੰਡੀਆਂ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰੋ।